ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕਾਰੋਬਾਰ ਤੇ ਖਾਸ ਕਰਕੇ ਹੋਟਲ ਬਾਰੇ ਅੰਕੜੇ ਪੇਸ਼ ਕਰਨ ਨੂੰ ਲੈ ਕੇ ਇੱਕ ਹੋਰ ਕਾਨੂੰਨੀ ਨੋਟਿਸ ਅਕਾਲੀ ਦਲ ਵੱਲੋਂ ਭੇਜਿਆ ਗਿਆ ਹੈ। ਅਕਾਲੀ ਦਲ ਦੇ ਆਗੂ ਅਰਸ਼ਦੀਪ ਸਿੰਘ ਕਲੇਰ ਨੇ ਦੱਸਿਆ ਕਿ ਜੇ ਮੁੱਖ ਮੰਤਰੀ 7 ਦਿਨ ਦੇ ਵਿੱਚ ਵਿੱਚ ਮਾਫੀ ਨਹੀਂ ਮੰਗਦੇ ਤਾਂ ਪਹਿਲਾਂ ਦੀ ਤਰ੍ਹਾਂ ਇੱਕ ਮਾਨਹਾਨੀ ਦਾ ਕੇਸ ਹੋਰ ਠੋਕ ਦਿੱਤਾ ਜਾਵੇਗਾ।
ਦੇਖੋ, ਕਿਸਾਨੀ ਸੰਘਰਸ਼ ਦੀ ਪਿੱਠ ਦੇ ਵਿੱਚ ਛੁਰਾ ਮਾਰਨਾ, ਨੌਜਵਾਨ ਕਿਸਾਨ ਸ਼ੁਭਕਰਨ ਦੀ ਖਨੌਰੀ ਵਿਖੇ ਹਰਿਆਣੇ ਦੀ ਗੋਲੀ ਲੱਗਣ ਕਰਕੇ ਮੌਤ ਹੋਣਾ, ਫਿਰ ਇੱਕ ਹਫ਼ਤਾ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੱਲੋਂ ਕਾਰਵਾਈ ਨਾ ਕਰਨਾ, ਫਿਰ ਜ਼ੀਰੋ FIR ਦਰਜ ਕਰਨਾ, ਅਣਪਛਾਤੇ ਪੁਲਿਸ ਵਾਲਿਆਂ ਖਿਲਾਫ ਕਰਨਾ ਔਰ ਇਹ ਮੰਨ ਲੈਣਾ ਕਿ ਇਹ ਘਟਨਾ ਪੰਜਾਬ ਦੇ ਵਿੱਚ ਨਹੀਂ ਹੋਈ। ਔਰ ਪ੍ਰੀਤਪਾਲ ਜਿਹੜਾ ਖਨੌਰੀ ਵਿਖੇ ਲੰਗਰ ਦੀ ਸੇਵਾ ਕਰ ਰਿਹਾ ਸੀ, ਉਸ ਨੌਜਵਾਨ ਕਿਸਾਨ ਨੂੰ ਹਰਿਆਣਾ ਵੱਲੋਂ ਪੰਜਾਬ ਦੇ ਵਿੱਚੋਂ ਪੰਜਾਬ ਪੁਲਿਸ ਦੀ ਹਾਜ਼ਰੀ 'ਚ ਚੁੱਕ ਕੇ ਲੈ ਜਾਣਾ, ਫਿਰ ਟੌਰਚਰ ਕਰਨਾ ਤੇ ਕਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਉਹਨੂੰ ਛੁਡਾ ਕੇ PGI Chandigarh ਲੈ ਕੇ ਆਇਆ, ਇਹ ਸਾਰੀਆਂ ਗੱਲਾਂ ਤੋਂ ਧਿਆਨ ਭਟਕਾਉਣ ਦੇ ਲਈ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਸੁਖ ਵਿਲਾਸ ਬਾਰੇ ਬਹੁਤ ਕੁਝ ਬੋਲਿਆ, ਪੰਜਾਬ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਮੁੱਖ ਮੰਤਰੀ ਨੂੰ ਉਸ ਦਿਨ ਵੀ ਚੈਲੰਜ ਕੀਤਾ ਸੀ ਕਿ ਮੁੱਖ ਮੰਤਰੀ ਸਾਹਿਬ, 108 ਕਰੋੜ ਛੱਡੋ, 108 ਰੁਪਏ ਕੱਢ ਕੇ ਦਿਖਾ ਦਿਓ। ਕਿਉਂ ਹਮੇਸ਼ਾ ਦੀ ਤਰ੍ਹਾਂ ਤੁਸੀਂ ਪੰਜਾਬ ਦੇ ਅਹਿਮ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਝੂਠ ਬੋਲਦੇ ਹੋ? ਪਰ ਮੁੱਖ ਮੰਤਰੀ ਨੇ ਅੱਜ ਤੱਕ ਉਹਦੇ ਲਈ ਕੋਈ ਮਾਫੀ ਨਹੀਂ ਮੰਗੀ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁੱਖ ਮੰਤਰੀ ਨੂੰ ਇੱਕ ਲੀਗਲ ਨੋਟਿਸ ਭੇਜਿਆ ਗਿਆ ਕਿ ਜੋ ਮੁੱਖ ਮੰਤਰੀ ਨੇ ਉਸ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ, ਉਹ ਕੱਲੀ ਕੱਲੀ ਗੱਲ ਝੂਠ ਹੈ ਤੇ ਜੇ ਹੁਣ ਮੁੱਖ ਮੰਤਰੀ 'ਚ ਹਿੰਮਤ ਹੈ ਤਾਂ ਉਹ ਚੀਜ਼ ਦੇ ਦਸਤਾਵੇਜ਼ ਪੇਸ਼ ਕਰਨ ਔਰ ਇੱਕ ਹਫ਼ਤੇ ਅੰਦਰ ਜਾਂ ਤਾਂ ਹੁਣ ਦਸਤਾਵੇਜ਼ ਪੇਸ਼ ਕਰ ਦੇਣ ਜਾਂ ਮੁੱਖ ਮੰਤਰੀ ਬਿਨਾਂ ਸ਼ਰਤ ਦੇ ਮਾਫੀ ਮੰਗ ਲੈਣ, ਨਹੀਂ ਇੱਕ ਹੋਰ ਕੇਸ ਡੈਫੇਮੇਸ਼ਨ ਦਾ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਠੋਕਾਂਗੇ। ਹਾਲੇ ਤਾਂ ਪਹਿਲਾਂ ਮੁਕਤਸਰ ਵਾਲੇ 'ਚ ਹੀ ਨਹੀਂ ਪੇਸ਼ ਹੋਏ। ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਸੀ ਕਿ ਮੈਂ ਤਾਂ ਹਰ ਹਫ਼ਤੇ ਤਰੀਕ ਲਊਂ, ਤੇ ਹੁਣ ਮੁਕਤਸਰ ਦੀ ਅਦਾਲਤ ਬੁਲਾ ਰਹੀ ਹੈ, ਹੁਣ ਜਾਂਦੇ ਨਹੀਂ। ਪਤਾ ਹੈ, ਅੰਦਰੋਂ ਆਪਣੇ ਜ਼ਮੀਰ ਨੂੰ ਪਤਾ ਹੈ ਕਿ ਮੈਂ ਝੂਠ ਬੋਲਿਆ। ਤੇ ਹੁਣ ਇਹ ਦੂਜਾ ਕੇਸ ਮੁੱਖ ਮੰਤਰੀ ਸਾਹਿਬ ਡੈਫੇਮੇਸ਼ਨ ਦਾ ਤੁਹਾਡੇ ਤੇ ਪਾਵਾਂਗੇ। ਸੋ ਇੱਕ ਹਫ਼ਤੇ ਦੇ ਅੰਦਰ ਜਾਂ ਤਾਂ ਮਾਫੀ ਮੰਗੋ ਬਿਨਾਂ ਸ਼ਰਤ ਦੇ, ਨਹੀਂ ਹੁਣ ਕੋਰਟ ਦੇ ਵਿੱਚ ਤੁਹਾਡੇ ਇਸ ਝੂਠ ਨੂੰ ਨੰਗਾ ਕਰੇਗਾ ਸ਼੍ਰੋਮਣੀ ਅਕਾਲੀ ਦਲ।
ਟੋਟਲ ਹੋ ਗਿਆ ਜੀ 1 ਅਰਬ 8 ਕਰੋੜ 73 ਲੱਖ 70 ਹਜ਼ਾਰ, ਯਾਨੀ ਕਿ 108 ਕਰੋੜ 73 ਲੱਖ 70 ਹਜ਼ਾਰ, ਅਰਬਾਂ ਚ ਹੋ ਗਿਆ ਨਾ ਫਿਰ। 10 ਸਾਲਾਂ ਵਾਸਤੇ ਉਹਦਾ ਪੀਰੀਅਡ ਕਿਹੜਾ? 11/5/2015 ਤੋਂ 10/5/2025।
108 ਕਰੋੜ, 1 ਅਰਬ ਯਾਨੀ ਕਿ ਗਵਰਨਮੈਂਟ ਦੇ ਪੈਸੇ ਚੋਂ ਉਹਨਾਂ ਨੂੰ ਐਗਜ਼ੈਂਪਸ਼ਨ ਮਿਲੂਗੀ ਕਿ ਉਹਨਾਂ ਨੇ ਟੈਕਸ ਨਹੀਂ ਦੇਣਾ। ਮੈਂ ਕਹਿੰਦਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਕਿ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ ਨੇ, ਇਹ ਗਾਰੇ 'ਚ ਨਹੀਂ ਲੱਗੀਆਂ, ਇਹ ਲੋਕਾਂ ਦੇ ਖੂਨ 'ਚ ਲੱਗੀਆਂ ਹੋਈਆਂ ਨੇ। ਆ ਸਾਹਮਣੇ ਆ ਗਿਆ। ਹੋਰ ਕਿਸੇ ਹੋਟਲ ਨੂੰ ਇਸ ਪਾਲਿਸੀ ਦਾ ਲਾਭ ਨਹੀਂ ਮਿਲਿਆ ਜੀ। ਸਿਰਫ ਆਪਣੇ ਹੀ ਬਿਜ਼ਨਸ ਨੂੰ ਵਧਾਉਣ ਵਾਸਤੇ ਉਧਰਲੇ ਪਾਸੇ ਨੂੰ 6 ਲੇਨ ਸੜਕਾਂ ਵੀ ਕੱਢੀਆਂ ਗਈਆਂ, ਉਧਰਲੇ ਪਾਸੇ ਨੂੰ ਏਅਰਪੋਰਟ ਤੋਂ ਵੀ ਸਿੱਧੀ ਰੋਡ ਇੱਕ ਉਹ ਕੀਤਾ ਕਿ ਸਾਡਾ ਹੋਟਲ ਚੱਲ ਜੇ। ਤੇ 4 ਕਰੋੜ 13 ਲੱਖ ਰੁਪਏ ਚ ਸੜਕ ਵੀ ਬਣਵਾਈ ਵਿੱਚ, ਉਹ ਗਮਾਡਾ ਤੋਂ ਬਣਵਾਈ। ਹੋਰ ਅਮੈਂਡਮੈਂਟ ਆਪਣੇ ਫਾਇਦੇ ਨੂੰ ਦੇਖਦੇ ਹੋਏ ਕਰ ਲਈਆਂ। ਇੱਥੇ ਪਹਿਲਾਂ ਪੋਲਟਰੀ ਫਾਰਮ ਸੀਗਾ ਬਾਦਲ ਪਰਿਵਾਰ ਦਾ ਹੀ, ਤੇ ਫਿਰ ਉਹਨੂੰ ਬਦਲ ਕੇ ਉੱਥੇ ਹੋਟਲ ਬਣਾਉਣ ਦਾ CLU ਲੈ ਲਿਆ ਗਿਆ। ਖੁਦ ਹੀ ਸੀਗੇ ਤਾਂ CLU ਕੌਣ ਮਨਾ ਕਰ ਦੂਗਾ, ਜਦੋਂ ਆਪ ਹੀ ਤਾਂ ਦੇਣਾ। ਹਾਲਾਂਕਿ PLPA, Punjab Land Preservation Act 1900 ਦੇ ਤਹਿਤ ਉੱਥੇ ਕੋਈ ਵੀ ਕਮਰਸ਼ੀਅਲ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ, ਤਾਂ ਕੰਪਨੀ ਨੇ ਅਪਰੂਵਲ ਲੈ ਲਿਆ 7.27 ਹੈਕਟੇਅਰ, ਲਗਭਗ 20 ਏਕੜ ਫੋਰੈਸਟ ਦਾ ਜਿਹੜਾ 2/3/2009 ਨੂੰ ਅਪਰੂਵਲ ਲੈ ਲਿਆ ਜੀ। ਕਿਹਤੋਂ ਲੈਣਾ ਸੀ? ਆਪ ਹੀ ਗਵਰਨਮੈਂਟ ਸੀ, ਆਪਣੇ ਆਪ ਤੋਂ ਹੀ ਅਪਰੂਵਲ ਲੈ ਲਿਆ। Punjab Heritage and Tourism Promotion Board ਨੇ ਅਪਰੂਵਲ ਦਿੱਤਾ 16/12/2010 for setting up a eco tourism resort in village Pallanpur. Another company Taj.